ਕਬਰਾਂ ਉਡੀਕਦੀਆਂ ਜਿਉਂ ਪੁੱਤਰਾਂ ਨੂੰ ਮਾਵਾਂ, ਸ਼ਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ਼ਿਵ ਕੁਮਾਰ ਬਟਾਲਵੀ ਦਾ ਸਿਹਤ ਸੰਸਾਰ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਸਰਦਾਰ ਬਲਵਿੰਦਰ ਸਿੰਘ ਜੀ ਸੇਖੋਂ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 10 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਬਸ ਵਧੀਆ ਸੇਖੋਂ ਸਾਹਿਬ।
ਸੰਧੂ ਸਾਹਿਬ, ਕਿਵੇਂ?
ਹਾਂਜੀ, ਵਧੀਆ ਵਧੀਆ ਸੇਖੋਂ ਸਾਹਿਬ। ਪਿਛਲੇ ਨੌਂ ਭਾਗਾਂ ਤੇ ਤੁਸੀਂ ਸਾਨੂੰ ਦੱਸਿਆ ਸ਼ਿਵ ਕੁਮਾਰ ਬਟਾਲਵੀ ਦੀਆਂ ਕਿੰਨੀਆਂ ਕਿਤਾਬਾਂ ਲਿਖੀਆਂ ਗਈਆਂ, ਉਹਨਾਂ ਦੇ ਬਚਪਨ ਬਾਰੇ ਗੱਲਬਾਤ ਕੀਤੀ ਗਈ, ਕਿਤਾਬਾਂ ਬਾਰੇ ਕੀਤੀ ਗਈ।
ਹਾਂਜੀ।
ਹੁਣ ਭਾਗ ਨੰਬਰ 10 ਦੀ ਜਾਣਕਾਰੀ ਸਾਨੂੰ ਦਿਓ ਅਗਲੇ ਭਾਗ ਦੇ ਵਿੱਚ।
ਭਾਗ ਨੰਬਰ 10 ਦੀ ਇਹ ਹੈ ਕਿ ਸੰਧੂ ਸਾਹਿਬ, ਜੋ ਲਿਖਤੀ ਰੂਪ ਪੜ੍ਹਿਆ ਕਿ ਮੈਂ ਕਿ ਉਹਨਾਂ ਦੇ ਸੱਜਣਾ ਮਿੱਤਰਾਂ ਨੇ ਜਦੋਂ ਮੈਂ ਤੇ ਮੈਂ ਉਹਨਾਂ ਦੀ ਇੱਕ ਕਿਤਾਬ ਆਈ ਸੀ ਨਾ, ਜਿਹਦੇ ਬਾਰੇ ਆਪਾਂ ਪਿਛਲੇ ਐਪੀਸੋਡ 'ਚ ਦੱਸਿਆ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਦੇ ਸੱਜਣਾ ਮਿੱਤਰਾਂ ਨੇ, ਸਾਰਿਆਂ ਨੇ, ਸਹਿਯੋਗੀਆਂ ਨੇ ਰਲ ਕੇ ਤੇ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਨਾ ਬਟਾਲਾ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਜਿਹੜਾ ਨਾ, ਨਾ, ਉਹਦੇ ਵਿੱਚ ਕਲਰਕ ਦੀ ਜੌਬ ਦਵਾ ਦਿੱਤੀ।
ਹਾਂਜੀ। ਅੱਛਾ ਜੀ।
ਤੇ ਉਹਨਾਂ ਦਿਨਾਂ 'ਚ ਉਹਨਾਂ ਦੀ ਜਿਹੜੀ ਲੂਣਾ ਆਈ ਸੀ ਇੱਕ ਕਵਿਤਾ, ਕਿਤਾਬ ਸੀ, ਤੇ ਉਹਨਾਂ ਦੀ ਲੂਣਾ, ਉਹਦੇ 'ਚ ਇੱਕ ਜਿਹੜੀ ਕਵਿਤਾ ਸੀ ਉਹ ਬੜੀ ਪ੍ਰਸਿੱਧ ਤੇ ਬੜੀ ਪ੍ਰਚਲਿਤ ਹੋ ਚੁੱਕੀ ਸੀ।
ਅੱਛਾ ਜੀ।
ਉਸੇ ਬਿਹਾਫ ਤੇ ਉਹਨਾਂ ਦੇ ਸਹਿਯੋਗੀਆਂ ਨੇ ਉਹਨਾਂ ਨੂੰ ਮਤਲਬ ਕਿ ਨੌਕਰੀ ਦਵਾਈ। ਤੁਹਾਨੂੰ ਮੈਂ ਪਿਛਲੇ ਐਪੀਸੋਡ 'ਚ ਸ਼ਾਇਦ ਇਹ ਵੀ ਦੱਸਿਆ ਸੀਗਾ ਵੀ ਉਹ ਇੱਕ ਵਾਰੀ ਜਿਹੜੀ ਲੂਣਾ ਕਿਤਾਬ ਸੀਗੀ, ਉਹਨੂੰ ਬੈਂਕ ਵਿੱਚ ਗਿਰਵੀ ਰੱਖਣ ਗਏ।
ਗਿਰਵੀ ਰੱਖਣ ਗਏ।
ਉਸੇ ਬਿਹਾਫ ਦੇ ਉੱਤੇ ਉਹ ਕਿਤਾਬ ਇੰਨੀ ਕੁ ਯਾਨੀ ਕਿ ਵਧੀਆ ਲੋਕਾਂ ਦੇ ਮਨਪਸੰਦ ਦੀ ਹੋਈ, ਜੋ ਉਹਨਾਂ ਨੇ ਉਹਦੇ ਬਾਰੇ ਉਹਦਾ ਵੈਰਾਗ ਲਿਖਿਆ ਕਿ ਲੂਣਾ ਬਾਰੇ ਦੱਸਿਆ ਗਿਆ।
ਹਾਂਜੀ।
ਤੇ ਉਹ ਜਦ ਉਹਨਾਂ ਦੇ ਉਹ ਸਹਿਯੋਗੀਆਂ ਨੇ, ਉਹਨਾਂ ਦੇ ਸਾਥੀਆਂ ਨੇ, ਸਾਰਿਆਂ ਨੇ ਰਲ ਕੇ ਤੇ ਉਹਨਾਂ ਨੂੰ ਉਹ ਉੱਥੇ ਨੌਕਰੀ ਤਾਂ ਕਰਕੇ ਦਵਾਈ।
ਅੱਛਾ।
ਤੇ ਉਹਨਾਂ ਦਿਨਾਂ ਵਿੱਚ ਉਹਨਾਂ ਦੀ ਕਿਤਾਬ ਜੇਹੜੀ ਸੀ, ਉਹਨਾਂ ਨੂੰ 1967 ਦੇ ਵਿੱਚ ਸਾਹਿਤ ਅਕੈਡਮੀ ਵੱਲੋਂ ਪੁਰਸਕਾਰ ਮਿਲ ਚੁੱਕਾ ਸੀ।
ਲੂਣਾ ਨੂੰ?
ਲੂਣਾ ਨੂੰ, ਹਾਂਜੀ। ਤੇ ਉਹ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਜ਼ਿਆਦਾ ਪਛਾਣ ਬਣ ਚੁੱਕੀ ਸੀ।
ਅੱਛਾ।
ਤੇ ਕਾਫੀ ਲੋਕ ਉਹਨਾਂ ਨੂੰ ਪਛਾਣਨ ਲੱਗ ਪਏ ਸੀ। ਕਾਫੀ ਲੋਕ ਉਹਨਾਂ ਦੇ ਦੀਵਾਨੇ ਹੋ ਚੁੱਕੇ ਸੀ। ਉਹਨਾਂ ਦੀਆਂ ਕਵਿਤਾ ਸੁਣਦੇ ਸੀਗੇ, ਮਹਿਫਲਾਂ ਦੇ ਵਿੱਚ ਉਹਨਾਂ ਨੂੰ ਬੁਲਾਉਂਦੇ ਸੀਗੇ। ਤੇ ਉਹਨਾਂ ਕੋਲੋਂ ਆਂਹਦੇ ਕਿ ਟਾਈਮ ਨਹੀਂ ਸੀ ਹੁੰਦਾ ਉਹਨਾਂ ਦਿਨਾਂ ਦੇ ਵਿੱਚ। ਹਾਂਜੀ। ਬਹੁਤ ਜ਼ਿਆਦਾ ਨੌਕਰੀ ਵੀ ਕਰਦੇ ਉਹਦੀ ਉੱਥੇ ਬੈਂਕ ਦੇ ਵਿੱਚ, ਤੇ ਫਿਰ ਵੀ ਮਤਲਬ ਸ਼ਾਮ ਦੇ ਟਾਈਮ ਤੇ ਉਹ ਹਰ ਮਹਿਫਲ ਦੇ ਵਿੱਚ ਬਿਰਾਜਮਾਨ ਹੁੰਦੇ ਸੀ। ਫਿਰ ਉਹਨਾਂ ਦਿਨਾਂ ਦੇ ਵਿੱਚ 1967 ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਮਾਧੋਪੁਰ ਦੇ ਲਾਗੇ ਪਿੰਡ ਮੰਗਿਆਲਾ। ਅੱਛਾ। ਉੱਥੋਂ ਦੇ ਇੱਕ ਚੰਗੇ ਘਰਾਣੇ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ। ਉਹਨਾਂ ਦੀ ਸ੍ਰੀਮਤੀ ਰੋਨਾ ਜੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਫਿਰ ਉਹਨਾਂ ਦੇ ਇੱਕ ਬੇਟਾ ਹੋਇਆ ਮਿਹਰਬਾਨ।
ਹਾਂਜੀ।
ਤੇ ਬੇਟੀ ਪੂਜਾ ਹੋਈ।
ਅੱਛਾ ਜੀ।
ਉਹਨਾਂ ਨੂੰ ਮਤਲਬ ਕਿ ਉਹਨਾਂ ਭੈਣ ਜੀ ਨੇ ਜਨਮ ਦਿੱਤਾ, ਰੋਨਾ ਜੀ ਨੇ। ਤੇ ਉਹ ਉਸ ਤੋਂ ਬਾਅਦ ਫਿਰ ਉਹਨਾਂ ਦਿਨਾਂ ਦੇ ਵਿੱਚ ਕੀ ਦੱਸਾਂ ਤੁਹਾਨੂੰ ਕਿ ਮੈਂ ਚੰਗਿਆਈਆਂ, ਬੁਰਿਆਈਆਂ, ਸੱਜਣ ਤੇ ਦੁਸ਼ਮਣ ਚੱਲਦੇ ਆਏ ਹਨ।
ਬਿਲਕੁਲ ਜੀ, ਬਿਲਕੁਲ।
ਜਦ ਇਹਨਾਂ ਦੀ ਰਾਸ਼ਟਰੀ, ਅੰਤਰਰਾਸ਼ਟਰੀ ਪ੍ਰਸਿੱਧੀ ਹੋ ਗਈ ਤੇ ਜਿਹੜੇ ਇੱਕ ਸਹਿਜ ਪਾਠੀ ਜਿਹੜੇ ਇਹਨਾਂ ਦੇ ਨਾਲ ਕਵਿਤਾ ਲਿਖਦੇ ਸੀਗੇ, ਜਿੱਦਾਂ ਕਿ ਆਪਾਂ ਹੁਣ ਦੋਨੇ ਇੱਕ ਐਪੀਸੋਡ ਕਰਦੇ ਹਾਂ, ਉਸੇ ਤਰ੍ਹਾਂ ਦੇ ਨਾਲ ਦੇ ਇਹਦੇ ਸਾਥੀ ਸੀ, ਉਹਨਾਂ ਦਿਨਾਂ 'ਚ ਕਵਿਤਾ ਵਗੈਰਾ ਲਿਖਦੇ ਸੀਗੇ, ਉਹ ਇਹਨਾਂ ਦੀ ਆਲੋਚਨਾ ਕਰਨ।
ਹਾਂਜੀ। ਅੱਛਾ ਜੀ।
ਆਲੋਚਨਾ ਵੀ ਏਦਾਂ ਦੀ ਕਰਨ ਲੱਗ ਪਏ ਵੀ ਕੁਛ ਤੇ ਕਹਿਣ ਲੱਗ ਪਏ ਵੀ ਇਹ ਜੀ, ਇਹ ਲਿਖਦਾ ਮਤਲਬ ਕਿ ਦਰਦ ਭਰੇ ਲਿਖੀ ਜਾਂਦਾ, ਚੰਗੇ ਨਹੀਂ ਲਿਖਦਾ। ਫਿਰ ਕਈਆਂ ਨੇ ਇਹਨਾਂ ਦੀ ਆਲੋਚਨਾ ਤੇ ਬਹੁਤ ਜ਼ਿਆਦੀਆਂ ਟਿੱਪਣੀਆਂ ਕੀਤੀਆਂ ਤੇ ਕਈਆਂ ਨੇ ਕਹਿ ਤਾ ਕਿ ਇਹ ਜੀ ਅੰਮ੍ਰਿਤਾ ਤੇ ਮੋਹਨ ਸਿੰਘ ਜਿਹੜੇ ਆ, ਉਹਨਾਂ ਦੀ ਪਰੰਪਰਾ ਦਾ ਆਖਰੀ ਚਿਰਾਗ ਹੈ।
ਅੱਛਾ।
ਇੰਨੀ ਗੱਲ ਕਹਿਣ ਤੋਂ ਬਾਅਦ ਕਾਫੀ ਵਿਚਾਰਾ ਇਹ ਦੁਖੀ ਹੋਇਆ ਕਿ ਜੇ ਪਹਿਲਾਂ ਤੇ ਮੈਂ ਬੜੀ ਸੰਘਰਸ਼ਵਾਦੀ ਸੀ, ਜੇ ਅੱਜ ਮੇਰਾ ਨਾਂ ਹੋਇਆ ਵਾ ਤੇ ਮੇਰੇ ਹੀ ਸਾਥੀ ਮੇਰੀ ਆਲੋਚਨਾ ਕਰਨ ਲੱਗ ਪਏ।
ਬਿਲਕੁਲ।
ਤੇ ਆਲੋਚਨਾ ਤੇ ਹੁੰਦੀਆਂ, ਸੰਧੂ ਸਾਹਿਬ, ਤੁਹਾਡੀਆਂ ਵੀ ਹੁੰਦੀਆਂ ਤੇ ਮੇਰੀਆਂ ਵੀ ਹੁੰਦੀਆਂ।
ਬਿਲਕੁਲ। ਵੇਖੋ ਜੀ, ਜਿਹੜੀ ਚੀਜ਼ ਦਾ ਨਾਂ ਹੋਣਾ ਨਾ, ਅੱਜ ਤੁਸੀਂ ਕੋਈ ਮੰਨ ਲਓ ਕੋਈ ਕਲੱਬ ਹੀ ਰਜਿਸਟਰਡ ਹੈ, ਕੁਛ ਵੀ, ਅੱਜ ਤੁਸੀਂ ਕੰਮ ਕਰਦੇ ਨੇ ਨਾ, ਉਸੇ ਦਿਨ ਤੋਂ ਤੁਹਾਡੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੇਣਗੇ।
ਖਿੱਚਦੇ ਕੌਣ ਭਲਾ?
ਆਪਣੇ।
ਆਪਣੇ ਖਿੱਚਦੇ। ਉਹ ਵੀ ਖਿੱਚਣ ਦਾ ਯਾਰ, ਮੈਂ ਇਹ ਵੀ ਗੱਲ ਕਰਦਾ ਕਿ ਜੈਲਸੀ ਹੁੰਦੀ ਹੈ ਯਾਰ, ਉਹ ਤੇ ਜਿਹੜੇ ਇੱਕ ਸੱਜਣ ਮਿੱਤਰ ਹੁੰਦੇ ਆ, ਅੱਜ ਦਾ ਸਮਾਂ ਨਹੀਂ ਕਹਿ ਸਕਦਾ ਮੈਂ, ਉਹਨਾਂ ਦਿਨਾਂ ਦੀ ਵੀ ਗੱਲ ਕਰਦਾ, ਮਤਲਬ ਕਿ ਰਾਜਿਆਂ ਮਹਾਰਾਜਿਆਂ ਦੇ ਟਾਈਮ ਦੀ ਵੀ ਗੱਲ ਕਰਦਾ ਕਿ ਆਪਣੀ ਪ੍ਰਸਿੱਧੀ ਵਾਸਤੇ ਸਕੇ ਭੈਣ ਭਰਾ, ਧੀਆਂ ਪੁੱਤਾਂ ਦੇ ਦੁਸ਼ਮਣ ਬਣ ਜਾਂਦੇ ਸੀ।
ਹੈ ਨਾ? ਤੇ ਦੁਸ਼ਮਣ ਉਹ ਬਣਦੇ ਆ ਕਿ ਜਦ ਆਪਾਂ ਇਕੱਠੇ ਇੱਕ ਮੰਜ਼ਿਲ ਤੇ ਜਾ ਰਹੇ ਹਾਂ ਤੇ ਜਦੋਂ ਤੁਹਾਨੂੰ ਤਰੱਕੀ ਮਿਲ ਗਈ ਆ, ਜਿਵੇਂ ਕਿ ਤੁਸੀਂ ਪ੍ਰੈਸ ਦਾ ਕੰਮ ਕਰਦੇ ਆ, ਨਿਊਜ਼ ਚੈਨਲ ਚਲਾਉਂਦੇ, ਤੁਹਾਡਾ ਨਿਊਜ਼ ਚੈਨਲ ਇੰਨਾ ਕੁ ਪ੍ਰਸਿੱਧ ਹੋ ਜਾਂਦਾ, ਬਾਕੀ ਨਿਊਜ਼ ਚੈਨਲ ਵਾਲੇ ਤੁਹਾਡੀਆਂ ਟਿੱਪਣੀਆਂ ਤੇ ਕਰਨਗੇ।
ਹਾਂਜੀ। ਬਿਲਕੁਲ।
ਇਹ ਬੰਦਾ ਇੰਨਾ ਅੱਗੇ ਕਿਉਂ ਲੰਘ ਗਿਆ?
ਪੱਕਾ।
ਹੈ ਨਾ? ਜਿਵੇਂ ਕਿ ਮੈਂ ਬੜਾ ਇਹ ਜ਼ਿੰਦਗੀ ਦਾ ਕਸ਼ਟ ਝਾਕਿਆ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਮੇਰੀ ਬੜੀ ਪ੍ਰਸਿੱਧੀ ਸੀਗੀ, ਬੜਾ ਮੇਰਾ ਨਾਂ ਸੀਗਾ, ਗੁਰੂ ਨਾਨਕ ਕਾਲਜ ਬਟਾਲੇ ਮੈਂ ਪੜ੍ਹਦਾ ਸੀ ਤੇ ਮੇਰੀ ਬੜੀ ਮੈਂ ਤਰੱਕੀ ਵੇਖ ਕੇ ਤੇ ਮੇਰੇ ਕਾਲਜ ਦੇ ਹੀ ਮੁੰਡੇ ਕੁੜੀਆਂ ਦੁਸ਼ਮਣ ਮੇਰੇ ਇੰਨੇ ਜ਼ਿਆਦਾ ਸੀਗੇ ਕਿ ਮੈਨੂੰ ਮਾਰਨ ਤੱਕ ਜਾਂਦੇ ਸੀ।
ਹਾਂ, ਬਿਲਕੁਲ।
ਤੇ ਮਤਲਬ ਇਹ ਤੇ ਜੁਗੋ ਜੁਗ ਟਲਦਾ ਹੀ ਚੱਲਦਾ ਹੀ ਹੈ।
ਬਿਲਕੁਲ ਜੀ।
ਜੇ ਅੱਜ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਲੋਕ ਇਹਨਾਂ ਚੀਜ਼ਾਂ ਤੋਂ ਨਿਕਲ ਕੇ ਕਾਮਯਾਬ ਹੋ ਗਏ, ਕਈ ਵਿਚਾਰੇ ਉਹ ਉਹਨਾਂ ਦੀਆਂ ਸੱਟਾਂ ਮਾਰੀਆਂ ਹੋਈਆਂ ਅਜੇ ਤੱਕ ਸਹਿੰਦੇ ਪਏ, ਕਾਮਯਾਬ ਨਹੀਂ ਹੋਏ।
ਬਿਲਕੁਲ ਜੀ। ਸੇਖੋਂ ਸਾਹਿਬ, ਹੁਣ ਆਪਾਂ ਕਿਤਾਬ ਦਾ ਜ਼ਿਕਰ ਕਰਦੇ ਹਾਂ ਲੂਣਾ ਦਾ। ਤੇ ਹੁਣ ਸਾਨੂੰ ਕੁਛ ਸੁਣਾਓਗੇ, ਲੂਣਾ ਚੋਂ ਸੁਣਾਓਗੇ ਜਾਂ
ਸੁਣਾਉਣਾ ਵਾ ਤੁਹਾਨੂੰ, ਪਰ ਅਜੇ ਮੈਂ ਤੁਹਾਨੂੰ ਉਹਨਾਂ ਦੀ ਆਲੋਚਨਾ ਦੀ ਗੱਲ ਵਿੱਚੋਂ ਉੱਦਾਂ ਆਪਣੀਆਂ ਸ਼ੁਰੂ ਕਰਤੀਆਂ।
ਹਾਂਜੀ।
ਤੁਹਾਨੂੰ ਪਤਾ ਹੋਣਾ ਸ਼ਾਇਦ ਉਹਨਾਂ ਦਿਨਾਂ 'ਚ ਇੱਕ ਅਵਤਾਰ ਸਿੰਘ ਪਾਸ, ਬਹੁਤ ਲਿਖਦੇ ਹੁੰਦੇ ਸੀਗੇ, ਇਹ ਮਤਲਬ ਕਿ ਇਨਕਲਾਬੀ ਗਾਣੇ।
ਹਾਂਜੀ। ਬਿਲਕੁਲ, ਬਿਲਕੁਲ।
ਬਹੁਤ ਜ਼ਿਆਦਾ ਰਾਈਟਰ, ਉਹ ਵੀ ਬੜਾ ਪ੍ਰਸਿੱਧ ਹੋਇਆ, ਐਵੇਂ ਕਿ ਚਲੋ ਉਹਨਾਂ ਦੀ ਜਿੰਨੀ ਲਿਖੀ ਸੀ, ਉਹਨਾਂ ਨੇ ਕਿਸੇ ਕਾਰਨ ਉਹਨਾਂ ਨੂੰ ਕਿਸੇ ਨੇ ਮਾਰ ਦਿੱਤਾ, ਇਹ ਨਹੀਂ ਅਜੇ ਤੱਕ ਪਤਾ ਲੱਗਾ ਕਿਹਨੇ ਮਾਰਿਆ, ਨਾ ਹੀ ਇਹਦੇ ਬਾਰੇ ਅਸੀਂ ਕੋਈ ਟਿੱਪਣੀ ਕਰਦੇ। ਪਾਸ਼ ਕਹਿੰਦਾ ਕਿ ਜਿਹੜਾ ਸ਼ਿਵ ਕੁਮਾਰ ਬਟਾਲਵੀ ਆ, ਇਹ ਮੁੰਡੇ ਤੇ ਕੁੜੀਆਂ ਨੂੰ, ਅੱਜ ਦੀ ਪੀੜ੍ਹੀ ਨੂੰ ਗੁੰਮਰਾਹ ਕਰ ਰਿਹਾ। ਉਹਨੇ ਇਹ ਲਿਖਿਆ ਸੀ ਉਹਨਾਂ ਦਿਨਾਂ ਦੇ ਵਿੱਚ। ਅੱਛਾ। ਸ਼ਿਵ ਦੇ ਬਰਖਲਾਫ਼। ਕਹਿੰਦੇ ਕਿ ਇਹ ਅੱਜ ਦੀ ਪੀੜ੍ਹੀ ਨੂੰ ਗੁੰਮਰਾਹ ਕਰ ਰਿਹਾ ਤੇ ਇਹ ਸਿਰਫ ਇੱਕ ਕੁੜੀਆਂ ਬਾਰੇ ਤੇ ਇਸ਼ਕ ਬਾਰੇ ਹੀ ਲਿਖ ਸਕਦਾ, ਇਹ ਤੋਂ ਵਧੀਆ ਨਹੀਂ। ਅੱਛਾ। ਇਹ ਤੋਂ ਵਧੀਆ ਇਹਦੇ ਕੋਲ ਕੁਛ ਨਹੀਂ ਹੈਗਾ। ਇਹ ਕਹਿੰਦੇ ਜਿਹੜੀਆਂ ਇਹਦੀਆਂ ਕਵਿਤਾ ਨੇ, ਉਹ ਬਹੁਤੀ ਦੇਰ ਤੱਕ ਨਹੀਂ ਚੱਲਣਗੀਆਂ। ਇਹ ਥੋੜ੍ਹਾ ਚਿਰ ਹੀ ਚੱਲਣਗੀਆਂ ਤੇ ਇਹ ਸਪਿਰਟ ਦੇ ਦੀਵੇ ਵਾਂਗੂੰ ਛੇਤੀ ਬੁਝ ਜਾਣਗੀਆਂ। ਇਹ ਉਹਦੀ ਕਹਿਣੀ ਸੀ ਉਹਨਾਂ ਦਿਨਾਂ ਦੇ ਵਿੱਚ।
ਬਸ ਸੇਖੋਂ ਸਾਹਿਬ, ਉਹੀ ਗੱਲ ਆ ਗਈ ਫੇਰ।
ਹਾਂ, ਪਾਸ਼ ਨੇ ਇੱਥੋਂ ਤੱਕ ਕਹਿ ਦਿੱਤਾ ਇਹਨਾਂ ਨੂੰ, ਬਹੁਤ ਕੁਛ ਕਿਹਾ, ਪਰ ਸ਼ਿਵ ਕੁਮਾਰ ਬੜੇ ਇੱਕ ਮਤਲਬ ਕਿ ਹਾਜ਼ਰ ਜਵਾਬ ਸੀ। ਉਹਨਾਂ ਨੇ ਇਹ ਜਵਾਬ ਦਿੱਤਾ ਕਿ ਇਹ ਗੱਲਾਂ ਜਿਹੜੀਆਂ ਨੇ ਕਹਿਣ ਵਾਲੀਆਂ ਹੁੰਦੀਆਂ ਨੇ। ਉਹ ਕਹਿੰਦੇ ਕਿ ਇੱਕ ਉਹਨਾਂ ਦਿਨਾਂ 'ਚ ਇੱਕ ਉਹ ਜਿਉਂਦੀ ਜਾਗਦੀ ਮਿਸਾਲ ਸੀਗੀ ਇੱਕ, ਕਿ ਉਹਨਾਂ ਇਹਨਾਂ ਗੱਲਾਂ ਨੂੰ ਜ਼ਿਆਦਾ ਲੈਂਦੇ ਨਹੀਂ ਸੀ। ਉਹ ਕਹਿੰਦੇ ਕਿ ਇਹ ਨਾ ਇੱਕ ਹੋਰ ਤਰ੍ਹਾਂ ਦੇ ਗਾਣੇ ਲਿਖਦਾ ਹੈ ਜਿਹੜੇ ਕਿ ਲੋਕਾਂ ਨੂੰ, ਜਿੱਦਾਂ ਕਿ ਬਿਰਹਾ ਦੇ, ਤੇ ਉਹਦੇ ਕਰਕੇ ਨਾ ਉਹਨਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਈ।
ਵੇਖੋ ਜੀ, ਉਹਦੇ ਕੋਲ, ਬੰਦੇ ਕੋਲ ਗੌਡ ਗਿਫਟ ਸੀ। ਹਾਂ। ਉੱਪਰ ਉੱਪਰ ਦੀ ਉਤਰਦੀ ਸੀ ਕੋਈ ਚੀਜ਼। ਜਿਹੜੀ ਉਹ ਲਿਖਦਾ ਸੀ, ਉਹ ਕਿਸੇ ਦੇ ਸਮਝ ਚ
ਉਹ ਲਫ਼ਜ਼ ਹੀ ਨਹੀਂ, ਉਹ ਲਫ਼ਜ਼ ਹੀ ਨਹੀਂ ਲੱਭਦੇ, ਕਿੱਥੋਂ ਪਤਾ ਨਹੀਂ ਲੈ ਕੇ ਆਉਂਦੇ ਸੀ।
ਕੀ ਕੀ ਲਿਖਦਾ ਰਿਹਾ।
ਲੋਹੇ ਦੀਆਂ ਕੰਧਾਂ, ਲੋਹੇ ਦੇ ਸ਼ਹਿਰ ਦੇ ਜਿੰਦਰੇ, ਮਤਲਬ ਕਿਆ ਹੀ ਬਾਤ ਸੀ ਯਾਰ ਉਸ ਬੰਦੇ ਦੀ, ਕਿਆ ਕਿਆ।
ਬਿਲਕੁਲ, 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 ਸੇਖੋਂ ਸਾਹਿਬ।
ਤੇ ਉਹਦੇ ਤੇ ਨਾਲ
ਵੇਖੋ ਜੀ, ਤੁਸੀਂ ਹੁਣੇ ਜ਼ਿਕਰ ਕੀਤਾ ਸੀ ਵੀ ਉਹਨਾਂ ਨੂੰ ਸਭ ਤੋਂ ਛੋਟੀ ਉਮਰ 'ਚ ਉਹਨੂੰ ਅਵਾਰਡ ਮਿਲ ਗਿਆ। ਕੋਈ ਖਾਲਾ ਜੀ ਦਾ ਵਾੜਾ ਥੋੜ੍ਹਾ। ਅੱਜ ਕੱਲ੍ਹ ਕਿੰਨੇ ਕਿੰਨੇ ਸ਼ਾਇਰ ਬੈਠੇ ਆ, ਕਿੰਨੀਆਂ ਕਿੰਨੀਆਂ ਕਿਤਾਬਾਂ ਲੈ ਕੇ ਬੈਠੇ ਆ, ਅਜੇ ਤੱਕ ਕੋਈ ਓਦਾਂ ਹੀ ਬਕਸੇ 'ਚ ਰੱਖੀਆਂ ਉਹਨਾਂ।
ਦੇਖੋ, ਉਹਨਾਂ ਨੇ ਉਹ ਲਿਖਿਆ ਸੀ, ਤੁਸੀਂ ਸੁਣਾਉਣ ਬਾਰੇ ਕਿਹਾ ਕਿ ਸ਼ਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ, ਸ਼ਿਖਰ ਦੁਪਹਿਰ ਸਿਰ ਤੇ ਢਲ ਚੱਲਿਆ ਪਰਛਾਵਾਂ, ਕਬਰਾਂ ਉਡੀਕਦੀਆਂ ਜਿਉਂ ਪੁੱਤਰਾਂ ਨੂੰ ਮਾਵਾਂ, ਕਬਰਾਂ ਉਡੀਕਦੀਆਂ ਜਿਉਂ ਪੁੱਤਰਾਂ ਨੂੰ ਮਾਵਾਂ, ਸ਼ਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ।
ਬਹੁਤ ਵਧੀਆ ਜੀ ਸੇਖੋਂ ਸਾਹਿਬ। ਕਬਰਾਂ ਉਡੀਕਦੀਆਂ ਜਿਉਂ ਪੁੱਤਰਾਂ ਨੂੰ ਮਾਵਾਂ। ਮਹਾਰਾਜ ਸ਼ਿਵ ਕੁਮਾਰ ਬਟਾਲਵੀ ਬਿਰਹੋਂ ਦਾ ਸੁਲਤਾਨ ਐਵੇਂ ਨਹੀਂ ਕਿਹਾ ਜਾਂਦਾ ਉਹਨੂੰ। ਉਹਦੇ ਵਰਗਾ ਨਾ ਕਿਸੇ ਨੇ ਬਣਨਾ ਤੇ ਨਾ ਬਣ ਹੀ ਸਕੂਗਾ ਜੀ।
ਨਾ ਕਿਸੇ ਨੇ ਲਿਖਣਾ।
ਨਾ ਕਿਸੇ ਨੇ ਲਿਖਣਾ ਜੀ। ਠੀਕ ਹੈ ਜੀ ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।